ਨਮਸਕਾਰ ਦੋਸਤੋ, ਅੱਜ ਅਸੀਂ ਬਜ਼ੁਰਗ ਮਾਤਾ ਕੋਲ ਬੈਠੇ ਹਾਂ। ਸਬੱਬੀ ਮੇਲ ਹੋਏ ਸੀ। ਪਹਿਲਾਂ ਇਹਨਾਂ ਦੇ ਅਸੀਂ ਪੋਤਿਆਂ ਦੇ ਔਰ ਇਹਨਾਂ ਦੀ ਜਿਹੜੀਆਂ ਦੋਹਤੀਆਂ ਦੇ ਵਿਆਹ ਕੱਢ ਕੇ ਗਏ ਸੀ। ਅੱਜ ਬਾਰਡਰ ਪੱਟੀ ਤੇ ਅਸੀਂ ਜਦੋਂ ਆਏ ਤਾਂ ਮਾਤਾ ਨੇ ਸਾਨੂੰ ਪਛਾਣ ਜ਼ਰੂਰ ਲਿਆ। ਤਾਂ ਜੇ ਉਮਰ ਦੀ ਗੱਲ ਕਰੀਏ, 99, 90 ਸਾਲ, ਪੁਰਾਣੀਆਂ ਖੁਰਾਕਾਂ ਇਹ ਸੀ। ਦੇਖੋ ਜੀ, ਬਜ਼ੁਰਗ ਜਿਨ੍ਹਾਂ ਦੇ ਘਰ ਮਾਂ ਬਾਪ ਹੈ, ਸੇਵਾ ਕਰੋ। ਬਜ਼ੁਰਗ ਘਿਓ ਦੇ ਘੜੇ ਨੇ। ਅੱਜ ਕੱਲ੍ਹ ਦੀ ਜਨਤਾ ਮੋਬਾਈਲਾਂ ਵਿੱਚ ਬਿਜੀ ਹੈ ਔਰ ਨਸ਼ਿਆਂ ਵਾਲੇ ਪਾਸੇ ਜਾ ਰਹੀ ਹੈ। ਦੋਸਤੋ, ਪਰਮਾਤਮਾ ਦੀ ਇਹ 322 ਕਰੋੜ ਦੀ ਸਿਹਤ ਜਿਹੜੀ ਦਿੱਤੀ ਹੈ, ਤਾਂ ਇਸ ਦੇ ਵਿੱਚ ਸੰਭਾਲ ਜੇ ਕਰਾਂਗੇ ਤਾਂ ਆਪਾਂ ਵੀ ਮਾਂ ਬਾਪ ਦੀ ਤਰ੍ਹਾਂ ਆਪਾਂ ਉਮਰ ਲੈ ਕੇ ਜਾ ਸਕਦੇ ਹਾਂ। ਤਾਂ ਮਾਤਾ ਜੀ, ਤੁਹਾਡਾ ਨਾਮ?
ਜਮਨਾ ਬਾਈ।
ਜਮਨਾ ਬਾਈ।
ਹਾਂਜੀ।
ਤਾਂ ਕਿੰਨੇ ਮੰਨ ਲਓ ਪਰਿਵਾਰ ਦੇ ਮੈਂਬਰ ਹੈਗੇ ਹੋ ਸਾਰੇ?
ਮੈਂਬਰ ਇਹ ਬਸ ਤਿੰਨੇ ਹੀ ਆਏ। ਜੀ। ਦੋਏ ਮੁੱਕ ਗਏ ਸੀ, ਦੋ ਜਣੇ।
ਤਾਂ ਰੋਟੀ ਪਾਣੀ ਵਧੀਆ ਖਾ ਲੈਂਦੇ ਹੋ?
ਰੋਟੀ ਪਾਣੀ ਚੰਗਾ।
ਜੀ।
ਹਾਂਜੀ, ਖਾ ਲੈਂਦੇ ਹਾਂ।
ਤੇ ਪੋਤਿਆਂ ਦੇ ਕੀ ਨਾਮ ਨੇ?
ਇੱਕ ਦੇ ਨਾਂ ਆਕਾਸ਼, ਅਨੀਲ।
ਜੀ।
ਤਜਿੰਦਰ।
ਠੀਕ ਹੈ ਜੀ।
ਹਾਂਜੀ।
ਤਾਂ ਆ ਤੁਸੀਂ 1988 ਵਿੱਚ ਹੀ ਪਾਣੀ ਆਇਆ, 23 ਵਿੱਚ ਹੀ ਆਇਆ, ਆ ਹੁਣ 25 ਚ ਪਾਣੀ ਆਇਆ, ਪਤਾ ਲੱਗਿਆ ਪਾਣੀ ਵੀ ਆਇਆ ਤੁਹਾਡੇ?
ਪਾਣੀ ਆਇਆ।
ਆਇਆ ਜੀ।
ਆਇਆ।
ਤਾਂ ਕਿੰਨਾ ਕੁ ਨੁਕਸਾਨ ਹੋ ਗਿਆ?
ਹੋ ਗਿਆ, ਬੈਠੇ ਬੈਠੇ ਨੂੰ, ਆਪਾਂ ਬੈਠੇ ਬੈਠੇ ਨੂੰ ਹੋਇਆ।
ਤੇ ਫਸਲਾਂ ਕਿਵੇਂ, ਫਸਲਾਂ?
ਫਸਲਾਂ ਚੰਗੀਆਂ ਨੇ।
ਤੇ ਪਾਣੀ ਉਹਨਾਂ ਤੇ, ਕਿਉਂਕਿ ਹੜ੍ਹ ਆਇਆ, ਮਤਲਬ ਚੜ੍ਹ ਗਿਆ ਪਾਣੀ ਉਹਨਾਂ ਤੇ?
ਹਾਂਜੀ।
ਜੀ, ਇਹ ਸਨ ਜੀ ਮਾਤਾ ਵੇ, ਬਜ਼ੁਰਗ ਨੇ, 99, 90 ਸਾਲ, ਦੇਖੋ ਜੀ। ਔਰ ਇਸ ਦੇ ਵਿੱਚ ਮਾਤਾ ਥੋੜ੍ਹਾ ਜਿਹਾ ਭੁੱਲ ਵੀ ਜਾਂਦੇ ਆ। ਦੋਸਤੋ, ਬਜ਼ੁਰਗਾਂ ਦੀ ਜੋ ਸੇਵਾ ਕਰਨਾ ਆਪਣਾ ਫਰਜ਼ ਹੈ।
ਭੁੱਲ ਜਾਂਦੇ।
ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਕਿਉਂਕਿ ਇਹ ਤਸਵੀਰਾਂ ਪਤਾ ਨਹੀਂ ਰਸਤੇ ਜਾਂਦਿਆਂ ਮੁੜ ਕੇ ਮੇਲ ਹੋਣੇ ਆ ਜਾਂ ਨਹੀਂ ਹੋਣੇ। ਤਾਂ ਉਮੀਦ ਕਰਦੇ ਹਾਂ ਕਿ ਮਾਂ ਬਾਪ ਦੀ ਸੇਵਾ, ਬਜ਼ੁਰਗਾਂ ਦੀ ਸੇਵਾ ਜ਼ਰੂਰ ਕਰਿਆ ਕਰੋ, ਤੇ ਸੇਵਾ ਦੇ ਨਾਲ ਹੀ ਮੇਵਾ ਮਿਲਦਾ ਹੈ।
ਸਹੀ ਗੱਲ।
ਤਾਂ ਹੀ ਲਿਖਿਆ ਹੈ ਕਿ ਮਾਵਾਂ ਠੰਡੀਆਂ ਛਾਵਾਂ। ਤਾਂ ਇਹ ਸਨ ਜੀ ਮਾਵਾਂ, ਬਜ਼ੁਰਗ ਨੇ। ਅੱਜ ਆਪਾਂ ਮਾਵਾਂ ਦੇ ਗਲੇ ਲੱਗ ਕੇ ਰੋ ਲੈਂਦੇ ਹਾਂ, ਜਦੋਂ ਮਾਵਾਂ ਚਲੀਆਂ ਜਾਂਦੀਆਂ, ਉਹ ਜਿਹੜੀਆਂ ਪਿਆਰ ਵਾਲੀਆਂ ਯਾਦਾਂ, ਗਲਵੱਕੜੀਆਂ ਜੋ ਲੈਂਦੀਆਂ ਸੀ, ਉਹ ਫੇਰ ਆਪਾਂ ਨੂੰ ਯਾਦਾਂ ਆਉਣਗੀਆਂ, ਪਰ ਹੁਣ ਫਰਜ਼ ਹੈ ਮਾਂ ਬਾਪ ਦੀ ਸੇਵਾ ਕਰਨਾ। ਹਾਂ, ਠੀਕ ਹੈ ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਗੋਡੇ ਠੀਕ ਆ?
ਠੀਕ ਨੇ, ਗੋਡੇ ਵੀ ਠੀਕ ਨੇ।
ਰੋਟੀ ਪਾਣੀ ਫੁੱਲ ਖਾਇਆ ਕਰ। ਫੁਲਕੇ ਕਿੰਨੇ ਖਾਂਦੇ ਹੋ?
ਕਦੇ ਦੋ ਖਾ ਲਿਆ, ਡੇਢ ਖਾ ਲਿਆ।
ਹਾਂ, ਪੂਰੀ ਖੁਰਾਕ ਪੂਰੀ ਖਾਣੀ, ਠੀਕ ਹੈ ਜੀ।
ਹਾਂਜੀ।
ਹਾਂ, ਚਲੋ, ਹਾਂ, ਠੀਕ ਹੈ ਜੀ।
ਠੀਕ ਹੈ।